Babushahi ਦੇਖ ਰਹੇ ਹੋ ਤੁਸੀਂ। ਅੱਜ ਜਿਹੜਾ Mohali 'ਚ ਬੜੀ ਦੁਖਦਾਇਕ ਘਟਨਾ ਵਾਪਰੀ ਹੈ, ਜਿਹੜੀ 31 ਸਾਲ ਦੀ ਕੁੜੀ ਸੀ ਬਲਜਿੰਦਰ ਕੌਰ, ਜਿਸ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੁਖਚੈਨ ਸਿੰਘ ਵੱਲੋਂ, ਜਿਸ ਨੂੰ Mohali ਪੁਲਿਸ ਨੇ ਅਰੈਸਟ ਵੀ ਕਰ ਲਿਆ। ਤੇ ਜਿਹੜੀ ਬਲਜਿੰਦਰ ਕੌਰ ਹੈ, ਉਹਨਾਂ ਦੇ ਭਰਾ ਲੱਗਦੇ ਨੇ, ਕਜ਼ਨ ਨੇ, ਸਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਖੜੇ ਨੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਧਰਮਪ੍ਰੀਤ ਸਿੰਘ ਹੈ ਜੀ।
ਧਰਮਪ੍ਰੀਤ ਜੀ, ਕੀ ਰਿਸ਼ਤਾ ਤੁਹਾਡਾ ਬਲਜਿੰਦਰ ਕੌਰ?
ਸਿਸਟਰ ਹੈ ਮੇਰੀ ਜੀ।
ਚਾਚੇ ਦੀ ਕੁੜੀ, ਤਾਏ ਦੀ?
ਚਾਚੇ ਦੀ ਕੁੜੀ ਹੈ ਜੀ।
ਅੱਛਾ ਜੀ, ਤੇ ਕਿੰਨੀ ਐਗਜ਼ੈਕਟ ਕਿੰਨੀ ਉਮਰ ਸੀਗੀ?
ਹਾਂਜੀ। ਇਹਦੀ 31 ਕੁ ਸਾਲ ਦੀ ਉਮਰ ਤੇ ਮੇਰੇ ਤੇ ਵੱਡੀ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦਾ ਕੋਈ ਸਕੇ ਭੈਣ ਭਰਾ ਕੌਣ ਹੈ ਜੀ?
ਇਹਦਾ ਇੱਕ ਬ੍ਰਦਰ ਬਾਹਰ ਆ ਜੀ, ਇੱਕ ਸਿਸਟਰ ਆ ਛੋਟੀ ਇੱਥੇ ਆ, ਉਹ ਨਾਲ ਹੀ ਆਪਣੇ ਇੱਥੇ ਬਸ ਜੀ, ਹੋਰ ਮੰਮੀ ਡੈਡੀ ਹੈ।
ਤੇ ਸਵੇਰੇ ਕਿੰਨੇ ਵਜੇ ਰੋਜ਼ ਜਾਂਦੇ ਆ ਪਿੰਡੋਂ?
7:20 ਤੇ ਬੱਸ ਜਾਂਦੇ ਰੋਜ਼, ਛੱਡ ਕੇ ਆਉਣੇ ਘਰ ਦੇ ਇਹਨੂੰ ਜੀ। ਸਵੇਰੇ ਬੱਸ ਚੜ੍ਹ ਕੇ ਆਉਂਦੇ ਆ, ਫਿਰ ਰੋਜ਼ ਆਉਂਦੇ। 7, 8, 9 ਸਾਲ ਹੋ ਗਏ ਇਹਨੂੰ ਇੱਥੇ ਲੱਗੇ ਡਿਊਟੀ ਕਰਦੇ ਨੂੰ। ਹੁਣ ਕਦੇ ਹੁਣ ਸਮਾਂ ਹੁਣ ਪਤਾ ਨਹੀਂ ਕਿਹੋ ਜਿਹਾ ਆਇਆ। ਜਿਹੜੇ ਫਤਿਹਪੁਰ ਜੱਟਾਂ ਜੀ ਮੇਰਾ ਪਿੰਡ ਜੀ।
ਪਿੰਡ ਕਿਹੜਾ ਤੁਹਾਡਾ? ਮੋਰਿੰਡੇ ਕੋਲ ਹੈ?
ਨਹੀਂ, ਫਤਿਹਗੜ੍ਹ ਸਾਹਿਬ 'ਚ ਪੈਂਦਾ ਜੀ ਇਹ।
ਫਤਿਹਗੜ੍ਹ ਸਾਹਿਬ, ਠੀਕ ਹੈ। ਤੇ ਅੱਜ ਬੱਸ ਚੜਾਇਆ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਦੋਂ ਲੱਗਿਆ ਵੀ ਆਹ ਗੱਲ ਹੋ ਗਈ?
ਮੈਂ ਡਿਊਟੀ ਤੇ ਜਦੋਂ ਆ ਰਿਹਾ, ਮੈਨੂੰ ਫੋਨ ਆਇਆ ਇੱਥੇ, ਮੈਨੇਜਰ ਦਾ ਫੋਨ ਆਇਆ ਤਾ ਵੀ ਤੁਹਾਡੀ ਸਿਸਟਰ ਦੇ ਵੀ ਆਹ ਗੱਲਬਾਤ ਹੋਈ, ਹਮਲਾ ਹੋਇਆ। ਮੈਂ ਫਿਰ ਡਿਊਟੀ ਤੇ ਫਿਰ ਇੱਥੇ ਆਇਆ ਜੀ।
ਕਿੰਨੇ ਵਜੇ ਦਾ ਟਾਈਮ?
ਉਰੇ ਮੈਂ 9 9 9:30 ਦੇ ਕਰੀਬ ਪਹੁੰਚ ਗਿਆ। 8:30 ਵਜੇ ਕੰਮ ਵਾਰਦਾਤ ਹੋਈ ਆ, 9:30 ਮੈਂ ਪਹੁੰਚ ਗਿਆ। ਫੋਨ ਲੇਟ ਹੋਇਆ ਨਾ ਸਾਨੂੰ ਜੀ, ਨੰਬਰ ਪਤਾ ਕਰੇ ਉਹਨਾਂ ਨੇ ਤਾਂ ਸਾਨੂੰ ਪਤਾ ਲੱਗਿਆ ਜੀ।
ਉਸ ਵੇਲੇ ਸਿਵਲ ਹਸਪੀਟਲ ਚ ਆ ਗਈ ਸੀ ਬੋਡੀ?
ਹਾਂਜੀ ਹਾਂ, ਬੋਡੀ ਇੱਥੇ ਆ ਗਈ ਤੀ, ਕਿਉਂਕਿ ਉਹਨਾਂ ਨੇ ਫੋਨ ਇਹ ਫੁੱਟ ਗਿਆ ਤਾਂ ਫਿਰ ਕੁੜੀ ਦਾ ਮੈਂ ਫੋਨ ਕਰ ਰਿਹਾ ਤਾ ਇਹਨੂੰ, ਇਹ ਚੱਕ ਨਹੀਂ ਰਹੀ ਤੀ ਫੋਨ ਮੇਰਾ।
ਅੱਛਾ,
ਜਦ ਤੱਕ ਵਾਰਦਾਤ ਹੋ ਚੁੱਕੀ ਸੀ ਇਹਦੇ।
ਸੋ ਉਦੋਂ ਫੋਨ ਵੀ ਤੋੜਤਾ ਨਾਲ।
ਹਾਂ, ਟੁੱਟ ਭੰਨਤਾ ਨਾਲੇ ਫੁੱਟ ਗਿਆ, ਜਦੋਂ ਭੱਜ ਕੇ ਗਿਰੇ ਗਈ ਜਾਂ ਹਮਲਾ ਹੋ ਰਿਹਾ ਤਾਂ ਤੁਹਾਨੂੰ ਪਤਾ ਹੀ।
ਤੇ ਕੋਈ ਪਤਾ ਲੱਗਿਆ ਤੁਹਾਨੂੰ ਵੀ ਕਿਵੇਂ ਉਹਨੂੰ ਜਿਹੜਾ ਸੁਖਚੈਨ ਸਿੰਘ ਸੀਗਾ ਉਹ ਜਾਣਦਾ ਸੀਗਾ ਬਲਜਿੰਦਰ ਕੌਰ ਨੂੰ ਜਾਂ ਕੀ ਚੱਕਰ ਸੀ?
ਪਤਾ ਨਹੀਂ ਹੁਣ ਇਹ ਹੁਣ ਉੱਡਦੀ ਗੱਲ ਹੁਣ ਤੁਹਾਨੂੰ ਪਤਾ ਹੀ ਕਿਆ ਲੱਗਦੀ ਹੈ, ਪਤਾ ਕੋਈ ਇਸ ਟਾਈਮ ਕੋਈ ਪਤਾ ਨਹੀਂ, ਪਰਿਵਾਰ ਨੂੰ ਕੁਛ ਪਤਾ ਨਹੀਂ ਹੈਗਾ ਇਸ ਟਾਈਮ ਜੀ, ਕੁਛ ਨਹੀਂ ਪਤਾ ਲੱਗ ਰਿਹਾ ਜੀ ਤਾਂ।
ਪਰਿਵਾਰ ਨੂੰ ਕੁਝ ਨਹੀਂ ਪਤਾ ਉਹਦੇ? ਕੋਈ ਐਂ ਸੀਗਾ ਵੀ ਤੁਹਾਡੀ ਭੈਣ ਕਦੇ ਕੋਈ ਟੈਨਸ਼ਨ 'ਚ ਦਿਖੀ ਹੋਵੇ ਜਾਂ ਕੋਈ ਗੱਲ ਸਾਂਝੀ ਕੀਤੀ ਹੋਵੇ?
ਨਹੀਂ ਜੀ, ਕੋਈ ਗੱਲਬਾਤ ਨਹੀਂ ਦੀ ਐਸੀ ਕੋਈ ਗੱਲਬਾਤ ਨਹੀਂ। 9 ਸਾਲ ਹੋ ਗਏ, ਜਾਂ ਤਾਂ ਹੋਵੇ ਸਾਲ ਕੁ ਖੰਡ 6 ਮਹੀਨੇ ਹੋਏ ਕੰਮ ਕਰੇ ਨੂੰ, 9 ਸਾਲ ਹੋ ਗਏ ਜੇ ਤਾਂ ਹੋਈ ਕੰਪਲੀਟ ਹੋਈ ਤਾਂ ਜੀ।
ਤੇ ਕੋਈ ਵਿਆਹ ਵਿਊ ਦੀ ਗੱਲ ਕਿਤੇ ਹੋਰ ਚੱਲ ਰਹੀ ਸੀ?
ਨਹੀਂ ਜੀ ਨਹੀਂ, ਮੇਰੇ ਤੇ ਵੱਡੀ ਕਹਿੰਦੀ ਮੈਂ ਵਿਆਹ ਕਰਾਉਣਾ ਹੀ ਨਹੀਂ ਹੈਗਾ, ਬਸ ਇਹੀ ਰਹਿਣ ਤਾਂ ਬਸ। ਕਹਿੰਦੀ ਜ਼ਿੰਮੇਵਾਰੀ ਵੱਡੀ, ਹੁਣ ਬ੍ਰਦਰ ਭੇਜਿਆ ਬਾਹਰ ਆਪਣਾ, ਹੁਣ ਛੋਟੀ ਭੈਣ ਦਾ ਬਣਾ ਰਹੇ ਤੇ ਇਹ।
ਤੇ ਪਰਿਵਾਰ ਦਾ ਕੰਮਕਾਰ ਕੀ ਹੈ, ਗੁਜ਼ਾਰਾ ਕਿਵੇਂ ਹੁੰਦਾ ਜੀ?
ਬਸ ਖੇਤੀਬਾੜੀ ਹੈ ਮਾੜਾ ਮੋਟਾ ਜੀ। ਹੁਣ ਮੁੰਡਾ ਬਾਹਰ ਭੇਜਿਆ ਉਹਨੇ, ਬ੍ਰਦਰ ਨੇ ਇਟਲੀ ਭੇਜਿਆ, ਹੁਣ ਉਹ ਮਾੜਾ ਮੋਟਾ ਪੈਸੇ ਭੇਜੂਗਾ, ਖਰਚਾ ਤਾਂ ਖਰਚਾ, ਬਾਕੀ ਇਹੀ ਤਨਖਾਹ ਆਉਂਦੀ ਤੀ।
ਵਧੀਆ, ਮਤਲਬ ਘਰ ਨੂੰ ਸਹਾਰਾ ਸੀ।
ਹਾਂ, ਇਹਦਾ ਸਰਕਲ, ਇਹਦੇ ਖਰਚਾ ਇਹਦੇ ਸਿਰ ਤੇ ਚੱਲਦਾ ਪਰਿਵਾਰ ਦਾ ਜੀ। ਕਮਾਉਣੇ ਵਾਲੀ ਇਹੀ ਤੀ ਘਰਾਂ ਵੀ ਇਹੀ ਕੰਮ ਕਰਦੀ, ਡੰਗਰ ਬੱਛੇ ਦਾ ਮਾੜਾ ਮੋਟਾ ਬਸ।
ਤੇ ਪੜ੍ਹੇ ਕਿੱਥੇ ਹੈ ਇਹ ਬਲਜਿੰਦਰ ਕੌਰ?
ਪੜ੍ਹੀ ਜੀ ਵੀ ਉੱਥੇ ਸਰਕਾਰੀ ਸਕੂਲ 'ਚ ਪੜ੍ਹੀ, ਉਹਦੇ ਬਾਅਦ ਕੰਪਿਊਟਰ ਦਾ ਕੋਰਸ ਕਰਿਆ ਪਤਾ ਜੀ, ਬਾਅਦ ਨੌਕਰੀ ਮਿਲ ਗਈ ਪ੍ਰਾਈਵੇਟ, ਤੁਹਾਨੂੰ ਪਤਾ ਜੀ।
ਬੱਸ ਤੇ ਹੀ ਜਾਂਦੇ ਸੀ, ਬੱਸ ਤੇ ਹੀ ਵਾਪਸ ਪਿੰਡ?
ਹਾਂ, ਬੱਸ 'ਤੇ ਆਉਂਦੇ, ਬੱਸ 'ਤੇ ਹੀ ਆ। ਪਿੰਡੋਂ ਫਿਰ ਲੈ ਜਾਂਦੇ ਤੇ ਛੱਡ ਦਿੰਦੇ ਨੰਗਾਵੇਂ ਇਹਨਾਂ ਨੂੰ।
ਤੇ ਧਰਮਪ੍ਰੀਤ ਜੀ, ਹੁਣ ਤੁਸੀਂ ਮੰਗ ਕੀ ਕਰਦੇ ਹੋ? ਹਾਲਾਂਕਿ ਸੀਨੀਅਰ ਪੁਲਿਸ ਅਧਿਕਾਰੀ ਵੀ ਆ ਚੁੱਕੇ ਆ ਇੱਥੇ, ਵੂਮਨ ਕਮਿਸ਼ਨ ਦੇ ਚੇਅਰਪਰਸਨ ਵੀ ਆਏ ਆ, ਤੁਹਾਨੂੰ ਨੰਬਰ ਵੀ ਦੇ ਕੇ ਗਏ ਆ।
ਹਾਂਜੀ ਹਾਂਜੀ।
ਤੁਹਾਨੂੰ ਜਿਹੜੀ ਆ ਸੰਤੁਸ਼ਟੀ ਹੋਈ ਹੈ ਜਾਂ ਲੱਗਦਾ ਵੀ ਹਜੇ ਉਸ ਤਰ੍ਹਾਂ?
ਸਥਿਤੀ ਤਾਂ ਫੜ ਚੁੱਕੇ ਆ, ਹੁਣ ਦੇਖਦੇ ਹਾਂ ਬਾਕੀ ਅੱਗੇ ਕਾਰਵਾਈ ਕਿਹੜੀ ਚੱਲ ਰਹੀ ਹੈ। ਇਹ ਤਾਂ ਕੰਪਲੇਂਟਾਂ ਲਿਖ ਰਹੀ ਹੈ, FI ਦਰਜ ਹੋ ਗਈ ਜੀ।
ਦੇਖਦੇ ਹਾਂ ਬਾਕੀ ਕਿਆ ਬਣਦਾ ਜੀ ਇੱਥੇ।
ਕੋਈ ਇਹ ਪਤਾ ਲੱਗਿਆ ਜਿਹੜਾ ਉੱਥੇ ਮੌਕੇ ਤੇ ਮੌਜੂਦ ਸੀ, ਜਿਸ ਨੇ ਵੇਖਿਆ ਹੋਵੇ ਇਹ ਸਾਰਾ ਕੁਝ ਹੁੰਦਾ?
ਉਹ ਮੁੰਡੇ ਨੇ ਜਿਸਨੇ ਫੜਿਆ ਜੀ, ਉਹ ਇਸ ਟਾਈਮ ਪਤਾ ਚਲੇ ਗਏ ਉਰੇ, ਉਹਨੇ ਆਇਆ ਤਾਂ ਜੀ, ਉਹਨੇ ਦੱਸਿਆ, ਉਹਨੇ ਫੜਿਆ ਵਿਚਾਰੇ ਨੇ। ਸਾਨੂੰ ਤਾਂ ਪਤਾ ਵੀ ਤਾਂ ਵੀ ਇਹ ਆ ਰਹੇ ਮੂਹਰੇ, ਫਿਰ ਉਹ ਦੋ ਪੁਲਿਸ ਵਾਲੇ ਦੇ ਮਾਰੀਆਂ ਕਿਰਪਾਨਾਂ ਉਹਨੇ ਜੀ।
ਸਖਤ ਤੋਂ ਸਖਤ ਸਜ਼ਾ ਦੀ ਤੁਸੀਂ ਮੰਗ ਕਰੋ?
ਹਾਂਜੀ ਹਾਂ, ਮੰਗ ਕਰਾਂਗੇ ਸਖਤ ਸਜ਼ਾ ਜੀ।
ਤੇ ਹੁਣ ਤੱਕ ਦੀ ਜਿਹੜੀ ਕਾਰਵਾਈ ਪੁਲਿਸ ਦੀ ਤੁਸੀਂ ਸਹਿਮਤ ਹੋ?
ਹਾਂ ਜੀ, ਚੱਲ ਰਹੀ ਹੈ, ਠੀਕ ਆ, ਬਾਕੀ ਫੜ ਹੋ ਗਿਆ, ਹੁਣ ਤਾਂ ਗਾਹਾਂ ਵਾਲੀ ਕਾਰਵਾਈ ਦੇਖਦੇ ਕਿਆ ਚੱਲਦਾ ਜੀ ਹਜੇ।
ਠੀਕ ਹੈ ਜੀ।
Thank you ਜੀ।
ਸੋ ਧਰਮਪ੍ਰੀਤ ਸਿੰਘ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਹੜੇ ਭਰਾ ਲੱਗਦੇ ਨੇ ਬਲਜਿੰਦਰ ਕੌਰ ਦੇ, ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਰਹੇ। ਤੇ ਸਿਵਲ ਹਸਪੀਟਲ Mohali ਇੱਥੇ ਹੀ ਡੈੱਡ ਬੋਡੀ ਜਦੋਂ ਲਿਆਂਦੀ ਗਈ ਤੇ ਉਸ ਤੋਂ ਬਾਅਦ ਹੁਣ ਪੋਸਟਮਾਰਟਮ ਜਿਹੜਾ ਉਹ ਕੀਤਾ ਜਾਣਾ ਹੈ। ਤੇ ਅਕਿਊਜ਼ਡ ਹੈ ਜਿਹੜਾ, ਦੋਸ਼ੀ ਹੈ ਜਿਹੜਾ ਸੁਖਚੈਨ ਸਿੰਘ, ਉਸ ਨੂੰ ਪੁਲਿਸ ਨੇ ਫੜਿਆ। ਸੋ ਬਹੁਤ ਹੀ ਬੇਰਹਿਮੀ ਦੇ ਨਾਲ ਜਿਹੜਾ ਤਲਵਾਰਾਂ ਦੇ ਨਾਲ ਹਮਲਾ ਕਰਕੇ ਅੱਜ ਸਵੇਰੇ ਹੀ Mohali ਸ਼ਹਿਰ 'ਚ ਪੰਜ ਫੇਸ ਦੇ ਨੇੜੇ ਇਹ ਜਿਹੜੀ ਘਟਨਾ ਇਹ ਵਾਪਰੀ ਹੈਗੀ ਹੈ। ਸੋ ਆਪਣੇ ਆਪ 'ਚ ਬਹੁਤ ਇਹ ਵੱਡੀ ਜਿਹੜੀ ਘਟਨਾ ਹੈਗੀ ਹੈ, ਬੜੀ ਸ਼ੌਕਿੰਗ ਹੈ, ਬੜੀ ਸਰਪ੍ਰਾਈਜ਼ਿੰਗ ਹੈ ਤੇ ਬੜੀ ਪੇਨਫੁਲ ਹੈ ਜਿਹੜੀ ਇਹ ਹੋਈ ਹੈ। ਸੋ ਹਾਲਾਂਕਿ ਪੁਲਿਸ ਵੱਲੋਂ ਕਾਰਵਾਈ ਜਿਹੜੀ ਹੈ ਉਹ ਬਹੁਤ ਤੇਜ਼ ਕੀਤੀ ਗਈ ਹੈ। ਥੋੜ੍ਹੇ ਜਿਹੇ ਸਮੇਂ ਤੋਂ ਬਾਅਦ ਹੀ ਜਿਹੜਾ ਦੋਸ਼ੀ ਸੀ ਉਸ ਨੂੰ ਫੜ ਲਿਆ ਗਿਆ ਤੇ ਹੁਣ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਅੱਗੇ ਪਰਿਵਾਰ ਵਾਲੇ ਵੀ ਇਸੇ ਆਸ 'ਚ ਨੇ ਕਿ ਸਖਤ ਤੋਂ ਸਖਤ ਸਜ਼ਾ ਮਿਲੇ ਉਸ ਸੁਖਚੈਨ ਸਿੰਘ ਨੂੰ ਜਿਸ ਨੇ ਇਹਨਾਂ ਦੀ ਜਿਹੜੀ ਬੇਟੀ ਸੀ ਬਲਜਿੰਦਰ ਕੌਰ, ਉਸ ਨੂੰ ਮੌਤ ਦੇ ਘਾਟ ਉਤਾਰਿਆ। Mohali ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.